ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਭਰਾ ਵਿਖੇ ਪੰਜ ਸੌ ਰੁਪਏ ਦੇ ਲੈਣ ਦੇਣ ਨੂੰ ਲੈ ਕੇ ਦੋ ਧਿਰਾਂ ਆਪਸ ਵਿੱਚ ਭਿੜ ਗਈਆਂ, ਜਿਸ ਕਾਰਨ ਦੋ ਧਿਰਾਂ ਦੇ ਪੰਜ ਵਿਅਕਤੀ ਗੰਭੀਰ ਜ਼ਖਮੀ ਹੁੰਦੇ ਸਮਾਚਾਰ ਪ੍ਰਾਪਤ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਹਿਲੀ ਧਿਰ ਲਵਪ੍ਰੀਤ ਕੌਰ ਨੇ ਦੱਸਿਆ ਕਿ ਉਸ ਦਾ ਪਤੀ ਗੁਰਪ੍ਰੀਤ ਸਿੰਘ ਹਰਪਾਲ ਸਿੰਘ ਹੁਣਾਂ ਨਾਲ ਲੱਕੜਾਂ ਦੇ ਕੰਮ ਤੇ ਜਾਂਦਾ ਸੀ ਅਤੇ ਇਸ ਦੌਰਾਨ ਉਸ ਦੇ ਪਤੀ ਗੁਰਪ੍ਰੀਤ ਸਿੰਘ ਨੇ ਹਰਪਾਲ ਸਿੰਘ ਹੁਣਾਂ ਤੋਂ ਪੰਜ ਸੌ ਰੁਪਏ ਵੱਧ ਦਿਹਾੜੀ ਦਾ ਫੜ ਲਿਆ ਤੇ ਅਗਲੇ ਦਿਨ ਉਹ ਕੰਮ ਤੇ ਨਹੀਂ ਗਿਆ, ਜਿਸ ਤੋਂ ਬਾਅਦ ਦੇਰ ਰਾਤ ਹਰਪਾਲ ਸਿੰਘ ਅਤੇ ਉਸ ਦੇ ਨਾਲ ਪੰਦਰਾਂ ਤੋਂ ਵੀਹ ਉਸ ਦੇ ਸਾਥੀ ਉਸ ਦੇ ਘਰ ਆਏ ਅਤੇ ਆਉਂਦੇ ਸਾਰ ਹੀ ਘਰ ਵਿੱਚ ਲੱਗੀ ਐਲ ਸੀ ਡੀ ਲਾਉਣ ਲੱਗ ਪਏ, ਜਿਸ ਤੋਂ ਉਹਨਾਂ ਨੇ ਰੋਕਿਆ ਤਾਂ ਹਰਪਾਲ ਸਿੰਘ ਅਤੇ ਉਸਦੇ ਸਾਥੀਆਂ ਨੇ ਉਸ ਦੀ ਅਤੇ ਉਸਦੇ ਸਾਰੇ ਪਰਿਵਾਰ ਦੀ ਕੁੱਟਮਾਰ ਕੀਤੀ ਅਤੇ ਉਹਨਾਂ ਨੂੰ ਗੰਭੀਰ ਜ਼ਖਮੀ ਕਰ ਦਿੱਤਾ, ਜਿਨ੍ਹਾਂ ਨੂੰ ਸਿਵਲ ਹਸਪਤਾਲ ਕਰਿਆਲਾ ਵਿਖੇ ਦਾਖਲ ਕਰਵਾਇਆ ਗਿਆ। ਤੇ ਪੀੜਤ ਔਰਤ ਨੇ ਦੱਸਿਆ ਕਿ ਹਰਪਾਲ ਸਿੰਘ ਅਤੇ ਉਸਦੇ ਸਾਥੀਆਂ ਨੇ ਉਹਨਾਂ ਦੇ ਘਰ ਉੱਪਰ ਇੱਟਾਂ ਰੋੜੇ ਚਲਾਏ, ਜਿਸ ਕਾਰਨ ਉਹਨਾਂ ਦਾ ਕਾਫੀ ਨੁਕਸਾਨ ਹੋਇਆ। ਪੀੜਤ ਲਵਪ੍ਰੀਤ ਕੌਰ ਨੇ ਦੱਸਿਆ ਕਿ ਇਸ ਮਾਮਲੇ ਨੂੰ ਲੈ ਕੇ ਉਹਨਾਂ ਵੱਲੋਂ ਦੇਰ ਰਾਤ ਪੁਲਿਸ ਚੌਂਕੀ ਸਭਰਾ ਵਿਖੇ ਦਰਖਾਸਤ ਵੀ ਦਿੱਤੀ ਗਈ ਹੈ, ਪਰ ਕੋਈ ਵੀ ਪੁਲਿਸ ਮੁਲਾਜ਼ਮ ਉੱਥੇ ਨਹੀਂ ਆਇਆ ਤੇ ਨਾ ਹੀ ਉਹਨਾਂ ਦੀ ਅਜੇ ਤੱਕ ਕੋਈ ਸੁਣਵਾਈ ਹੋਈ ਹੈ।
ਕੀ ਨਾਮ ਹੈ ਜੀ ਤੁਹਾਡਾ?
ਲਵਪ੍ਰੀਤ ਕੌਰ ਅੰਕਲ, ਸਭਰਾ।
ਕਿਹੜਾ ਪਿੰਡ ਹੈ? ਤੇ ਕੀ ਹੋਇਆ ਜਿਹੜਾ ਲੜਾਈ ਹੋਈ?
ਲੜਾਈ ਅੰਕਲ ਏਦਾਂ, ਮੇਰਾ ਘਰ ਵਾਲਾ ਇਹਦੇ ਨਾਲ ਕੰਮ ਤੇ ਜਾਂਦਾ ਸੀ ਪਾਲੇ ਦੇ ਨਾਲ, ਤੇ ਇਹਨੇ ਕਿਤੇ ਰੁਪਈਆ ਪੰਜ ਸੌ ਉਹਨੂੰ ਦੇਣਾ ਸੀ, ਤੇ ਰਾਤੀ ਮੈਂ ਇਕੱਲੀ ਹਾਂ ਘਰੇ ਤੇ ਮੇਰਾ ਦਿਓਰ ਸੀ ਨਾਲ ਘਰੇ, ਤੇ ਗਿਆਰਾਂ ਦਾ ਟਾਈਮ ਆ ਤੇ ਇਹ ਆਣ ਕੇ ਤੇ ਐਲ ਸੀ ਡੀ ਲਾਉਣ ਪੈਂਦਾ ਸੀ, ਤੇ ਅਸੀਂ ਐਲ ਸੀ ਡੀ ਲਾਉਣ ਨਹੀਂ ਦਿੱਤੀ। ਤੇ ਇਹ ਮੇਰਾ ਪਾਲਾ ਤੇ ਉਹਦਾ ਭਰਾ ਇੱਕ ਲਾਵਾ ਤੇ ਇੱਕ ਕੁੱਲਾ ਕੁੱਲਾ ਮੁੰਡਾ ਵਾ ਉਹਦੇ ਨਾਲ, ਸਭਰਾਵਾਂ ਦੇ ਹੀ ਆ ਸਾਰੇ।
ਕੌਣ ਲਾਉਣ ਪੈਂਦਾ ਇਹ? ਕਿੱਥੋਂ ਦੇ ਆਏ? ਅੱਛਾ।
ਤੇ ਅਸੀਂ ਲਾਉਣ ਨਹੀਂ ਦਿੱਤੀ ਤੇ ਫਿਰ ਮੇਰਾ ਦਿਓਰ ਗਾ ਮੇਰੇ ਗਲ ਪੈਣ ਲੱਗਾ, ਤੇ ਮੁੜ ਕੇ ਮੇਰਾ ਦਿਓਰ ਨਿੱਕਾ ਗਾਂਹ ਹੋਇਆ, ਤੇ ਮੁੜ ਕੇ ਮੇਰੇ ਦਿਓਰ ਦੇ ਤਿੰਨੇ ਜਾਣੇ ਗਲ ਪਏ ਆ ਤੇ ਉਹਦੇ ਬਾਂਹ ਤੇ ਸੱਟ ਲਾਈ ਆ।
ਅੱਛਾ, ਤੇ ਆਹ ਇੱਟ ਰੋੜਾ ਕਿਵੇਂ ਚੱਲਿਆ?
ਇਹ ਰੌਲਾ ਅਸੀਂ ਇੱਕ ਵਾਰੀ ਸਾਰੇ ਚਲ ਗਏ ਆ ਵਾਪਸ, ਅਸੀਂ ਚ- ਇਹ ਮ- ਆਏ ਮੇਰੇ ਚਾਚੇ ਹੋਣੀ, ਤੇ ਇੱਕ ਵਾਰੀ ਅਸੀਂ ਇਹਨੇ ਚਲ ਗਏ ਆ, ਇਹ ਗਲ ਗੁਲ ਪਾ ਕੇ ਨਿੱਕੇ ਮੇਰੇ ਦਿਓਰ ਨੂੰ ਕੁੱਟ ਕੇ ਇੱਕ ਵਾਰੀ ਚਲ ਗਏ ਆ। ਫਿਰ ਬਾਅਦ ਚੋਂ ਫੇਰ ਆਣ ਕੇ ਬੰਦੇ ਲੈ ਕੇ ਵੀਹ ਪੰਦਰਾਂ ਵੀਹ ਜਾਣੇ ਹੈਗੇ ਸੀ, ਆਣ ਕੇ ਫੇਰ ਗਲ ਦੁਬਾਰਾ ਪਏ ਆ, ਤੇ ਇੱਕ ਮੇਰੇ ਸਹੁਰੇ ਨੂੰ ਸੱਟ ਲੱਗੀ ਆ, ਉਹਦੇ ਕਿਰਪਾਨ ਇਹਨਾਂ ਨੇ ਮਾਰੀ ਆ। ਇੱਕ ਮੇਰੀ ਦਾਦੀ ਸੱਸ ਤੇ ਲੱਗੀ ਆ, ਇੱਕ ਮੇਰੇ ਦਿਓਰ ਦੇ ਲੱਗ, ਦੋਵਾਂ ਦਿਓਰਾਂ ਦੇ ਲੱਗੀਆਂ ਵਾ ਸੱਟਾਂ।
ਦਰਖਾਸਤ ਦਿੱਤੀ ਇਸ ਸੰਬੰਧੀ?
ਹਾਂਜੀ ਸਰ, ਅਸੀਂ ਤਿੰਨ ਦਰਖਾਸ਼ਾਂ ਰਾਤੀ ਦੇ ਕੇ ਆਏ ਤੇ ਹਾਲੇ ਤੱਕ ਸਾਡੀ ਕੋਈ ਵੀ ਕਾਰਵਾਈ ਨਹੀਂ ਹੋਈ ਵੀ।
ਕੀ ਮੰਗ ਕੀ ਕਰਦੇ ਜੇ?
ਮੰਗ ਅਸੀਂ ਇਹੋ ਕਰਦੇ ਵੀ ਜਿਹੜਾ ਇਸ ਤਰ੍ਹਾਂ ਇਹਨਾਂ ਦੇ ਸੱਟਾਂ ਲਾ ਕੇ ਗਏ ਆ, ਜਿਹੜੇ ਸਾਡਾ ਸਮਾਨ ਟੁੱਟ ਭੱਜ ਹੋਇਆ ਵਾ, ਤੇ ਇਹਦਾ ਕੋਈ ਸਾਡੇ ਤੇ ਕਾਰਵਾਈ ਇਹਨਾਂ ਤੇ ਪਾਓ ਵੀ।
ਕੀ ਨਾਮ ਵੀਰ ਤੇਰਾ?
ਗੁਰਪ੍ਰੀਤ ਜੀ।
ਕਿਹੜਾ ਪਿੰਡ ਹੈ?
ਸਭਰਾ ਜੀ।
ਤੇ ਆਹ ਕੀ ਗੱਲ ਹੋਈ ਜਿਹੜੀ ਇਹ ਭੰਨ ਤੋੜ ਹੋਈ, ਇੱਟ ਰੋੜਾ ਚੱਲਿਆ ਵਾ?
ਇਹ ਵੀਰ ਜੀ, ਅਸੀਂ ਉਹਦੇ ਨਾਲ ਕੰਮ ਤੇ ਜਾਂਦੇ ਹਾਂ ਤੇ ਅਸੀਂ ਪੈਸੇ ਚਲੋ ਉਹ ਤੋਂ ਜ਼ਰੂਰ ਲਏ ਵੱਧ।
ਕਿਹਦੇ ਨਾਲ ਜਾਂਦੇ ਸੀ? ਕੌਣ ਹੈ ਬੰਦਾ?
ਪਾ ਭਾਲਾ ਲੱਕੜਾਂ ਵਾਲਾ।
ਕਿਹੜੇ ਪਿੰਡ ਦਾ ਉਹ?
ਹਾਂ, ਸਾਡੇ ਪਿੰਡ ਦੇ ਸਭਰਾ ਦਾ ਇਹ, ਮਾਤਾ ਰਾਣੀ ਲਾਗੋਂ।
ਉਹਦੇ ਨਾਲ ਕੰਮ ਕਰਦੇ ਸੀ ਤੁਸੀਂ?
ਹਾਂਜੀ, ਕੰਮ ਕਰਦੇ ਸੀ ਉਹਦੇ ਨਾਲ।
ਤੇ ਕੀ ਗੱਲ ਕੀ ਹੋਈ?
ਗੱਲ ਇਹੋ ਭਾਜੀ, ਮੈਂ ਕੱਲ੍ਹ ਗਿਆ ਹਾਂ ਕਿਤੇ ਤੇ ਪਰਸੋਂ ਕਿਸੇ ਨਾਲ ਉਹਨਾਂ ਦਿਹਾੜੀ ਗਿਆ ਤੇ ਆਇਆ ਘਰੇ ਤੇ ਐਲ ਸੀ ਡੀ ਲਾਉਣ ਪੈਂਦਾ ਸੀ, ਇਹ ਮੇਰੇ ਨਾਲ ਨਹੀਂ ਕੰਮ ਤੇ ਗਿਆ। ਤੇ ਮੇਰੇ ਭਰਾ ਨੇ ਤੇ ਮੇਰੀ ਘਰ ਦੀ ਨੇ ਉਹਨਾਂ ਨੂੰ ਡੱਕਿਆ ਅੱਗੋਂ ਤੇ ਉਹਨਾਂ ਨੂੰ ਗਾਲਾਂ ਗੂਲਾਂ ਕੱਢਦਾ ਸੀ ਤੇ ਉਹਨਾਂ ਵੀ ਕੱਢ ਕੇ ਦਿੱਤੀਆਂ, ਇਸੇ ਗੱਲੋਂ ਹੀ ਕਲੇ ਵਧਾ ਘੱਤੀ।
ਐਲ ਸੀ ਡੀ ਕਾਹਤੋਂ ਲਾਉਂਦਾ ਸੀ? ਪੈਸੇ ਦੇਣੇ ਸੀ ਤੁਸੀਂ?
ਐਲ ਸੀ ਡੀ, ਹਾਂਜੀ, ਪੈਸੇ ਦੇਣੇ।
ਕਿੰਨੇ ਪੈਸੇ ਦੇਣੇ?
ਰੁਪਈਆ ਪੰਜ ਸੌ ਦੇਣਾ ਭਾਈ, ਜ਼ਿਆਦਾ ਨਹੀਂ ਆ। ਤੇ ਇਹ ਮੇਰੇ ਨਾਲ ਨਹੀਂ ਕੰਮ ਤੇ ਗਿਆ ਇਸੇ ਗੱਲੋਂ ਹੀ।
ਕਿੰਨੇ ਚਿਰ ਤੋਂ ਕੰਮ ਕਰਦੇ ਉਹਦੇ ਨਾਲ?
ਕੰਮ ਕਰਦੀ ਜਿਉਂ ਸੀਜ਼ਨ ਚੱਲਣ ਉਦੋਂ ਦੇ ਲੱਗੇ।
ਤੇ ਇੱਕ ਪੰਜ ਸੌ ਰੁਪਈਏ ਬਦਲੇ ਤੋਂ ਇਹ ਕੁਛ ਕੀਤਾ ਉਹਨੇ?
ਹਾਂ ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ ਜਿਹੜਾ ਲਾ?
ਨੁਕਸਾਨ ਭਾਜੀ ਉਹਨੇ ਬੂਹੇ ਬਾਹੇ ਭੰਨੇ, ਸੱਟਾਂ ਲਾ ਘੱਤੀਆਂ ਸਾਡੇ ਜੀਆਂ ਦੇ ਵਾਹਵਾ।
ਕਿਹੜੇ ਕਿਹੜੇ ਜੀ ਨੂੰ ਲੱਗੀਆਂ ਸੱਟਾਂ?
ਜੀ ਸ਼ਾਹੀ ਇੱਕ ਮੇਰੇ ਚਾਚੇ ਦੇ ਮੁੰਡੇ ਨੂੰ ਲੱਗੀਆਂ, ਚਾਚੇ ਨੂੰ ਲੱਗੀ ਆ ਤੇ ਬੀਬੀ ਮੇਰੀ ਦੇ ਲਾ ਗਏ ਆ। ਹੋਰ ਰੋਲੇ ਰੱਟੇ ਗੁਆਂਢੀਆਂ ਨੇ ਚਲਾਏ, ਗੱਡੀ ਭੰਨ ਕੇ ਪੱਖਾ ਤੋੜ ਗਏ, ਇੱਕ ਬੂਹੇ ਤੋੜ ਗਏ ਸਾਡੇ।
ਜਿਨ੍ਹਾਂ ਦੇ ਸੱਟਾਂ ਲੱਗੀਆਂ ਉਹ ਕਿੱਥੇ ਨੇ ਹੁਣ?
ਉਹ ਭਾਜੀ ਹੁਣ ਪੱਟੀ ਹਸਪੀਟਲ ਦਾਖਲ ਨੇ।
ਤੇ ਕੀ ਮੰਗ ਕਰਦੇ? ਪੁਲਿਸ ਨੂੰ ਦਿੱਤੀ ਦਰਖਾਸਤ ਇਸ ਸੰਬੰਧੀ?
ਹਾਂਜੀ ਭਾਜੀ ਦਿੱਤੀ ਤੇ ਪੁਲਿਸ ਅਜੇ ਤੱਕ ਤੇ ਆਈ ਨਹੀਂ ਭਾਈ।
ਕੀ ਮੰਗ ਕੀ ਕਰਦੇ ਹੁਣ?
ਮੰਗ ਇਹੋ ਭਾਜੀ ਵੀ ਜੋ ਕੋ ਫੈਸਲਾ ਸਹੀ ਸਲਾਮ ਸਾਰੇ ਹੱਕ 'ਚ ਦਿੱਤਾ ਜਾਵੇ ਸਾਡੇ। ਵੀ ਬੰਦੇ ਲੈ ਕੇ ਆਣ ਕੇ ਦੂਰੀ ਦਾ ਗੱਲ ਪਿਆ, ਪਹਿਲਾਂ ਤਾਂ ਚਲੇ ਗਏ ਇੱਕ
ਬੰਦੇ ਕਿੰਨੇ ਗਏ?
ਬੰਦੇ ਘੱਟ ਤੋਂ ਘੱਟ ਪੰਜਾਹ ਭਾਜੀ ਵੀਹ ਤੀਹ ਚਾਲੀ ਬੰਦੇ ਹੀ ਲੈ ਕੇ ਆਇਆ।
ਠੀਕ ਆ ਵੀਰ ਜੀ ਤੁਹਾਡਾ?
ਹਾਂਜੀ, ਨਰਾਇਲ ਸਿੰਘ ਜੀ।
ਇਹ ਕੀ ਗੱਲ ਹੋਈ ਹੈ ਜਿਹੜੀ?
ਗੱਲ ਜੀ ਇਤਨੇ ਪਹਿਲਾਂ ਤੇ ਇਹਨਾਂ ਦੇ ਪੈਸਿਆਂ ਪੂਸਿਆਂ ਤੋਂ ਮੁੰਡਿਆਂ ਮੁੰਡਿਆਂ ਦੇ ਝਗੜਾ ਹੋਇਆ ਸੀ ਜੀ, ਤੇ ਅਸੀਂ ਛਡਾ ਛਡੂ ਕੇ ਚਲੋ ਇਹਨਾਂ ਨੂੰ ਘਰੋਂ ਘਰੀ ਇੱਕ ਵਾਰੀ ਘੱਲਤਾ ਸੀਗਾ, ਤੇ ਮੁੜ ਕੇ ਫੇਰ ਉਹਨਾਂ ਨੇ ਪੰਦਰਾਂ ਵੀਹ ਬੰਦੇ ਲਿਆਣ ਕੇ ਤੇ ਇੱਕਦਮ ਹੀ ਹਮਲਾ ਕੀਤਾ ਸਾਡੇ 'ਤੇ।
ਹੂੰ ਕਿੰਨੇ ਕਿੰਨੇ ਲਿਆਂਦੇ?
ਇਹ ਜੀ ਬਿੰਦਰ ਸਿੰਘ ਦਾ ਮੁੰਡਾ ਵਾ ਆਪਣਾ ਪਾਲਾ।
ਅੱਛਾ ਜੀ।
ਹਾਂਜੀ, ਉਹਨੇ ਫਿਰ ਨਸ਼ਾ ਪੱਤਾ ਖਵਾ ਕੇ ਬੰਦਿਆਂ ਨੂੰ ਤੇ ਲਿਆ ਕੇ ਤੇ ਕਮਲੇ ਬੋਲੇ ਕਰਕੇ ਤੇ ਸਾਨੂੰ ਇੱਕੇ ਦਮ ਹੀ ਹਮਲਾ ਕਰਕੇ ਤੇ ਸਾਨੂੰ ਸੱਟਾਂ ਲਾ ਗਈਆਂ।
ਅੜੇ
ਮੇਰੇ ਤੇ ਵੀ ਮਗਰ ਡਾਂਗਾ ਡੂੰਗਾ ਮਾਰਦੇ, ਮੈਂ ਤਾਂ ਗੋਡਿਆਂ ਪਰਨੇ ਹੋ ਕੇ ਨਿਕਲਿਆ।
ਆ ਜਿਹੜਾ ਇੱਟ ਰੋੜਾ ਉਹਨੇ ਖਿਲਾ ਚਲਾਇਆ?
ਹਾਂਜੀ ਹਾਂਜੀ, ਸਭ ਕੁਝ ਉਹਨੇ ਹੀ ਕੀਤਾ। ਬਹੁਤ ਜ਼ਿਆਦਾ ਬੰਦੇ ਸੀ, ਪਤਾ ਹੀ ਨਹੀਂ ਕਿੰਨੇ ਹੀ। ਆਹ ਡੰਡ ਤੋੜਦੇ ਮੇਰੇ, ਇੱਕ ਗੰਡਾਸੀ ਮਾਰੀ ਆ ਲੱਕ 'ਚ, ਮੁੜ ਕੇ ਡਾਂਗਾ ਮਾਰਦੇ ਰਹੇ। ਮੈਂ ਲੰਮੇ ਪੈ ਗਿਆ ਥੱਲੇ ਤੇ ਪੰਜ ਸੱਤ ਜਣੇ ਸੀ ਤੇ ਕੁਛ ਵੇਖੇ, ਕੁਛ ਅਣਪਛਾਤੇ ਆ, ਤੇ ਉਹਨਾਂ ਦੇ ਨਾਂ ਚਲੋ ਲੱਭ ਜਾਣਗੇ, ਉਹ ਦੱਸੂਗਾ ਹੁਣ।
ਪੁਲਿਸ ਨੂੰ ਦਿੱਤੀ ਇਤਲਾਹ?
ਹਾਂਜੀ, ਕੀਤੀ ਆ ਜੀ।
ਹੋਈ ਕਾਰਵਾਈ ਉਹਦੀ?
ਨਹੀਂ ਜੀ, ਕਾਰਵਾਈ ਕੋਈ ਨਹੀਂ ਹੋਈ, ਕਿਉਂਕਿ ਵੋਟਾਂ ਕਰਕੇ ਉਹ ਕੋਈ ਨਹੀਂ ਸੀ, ਬੰਦੇ ਦੋ ਕੁ ਹੀ ਮਿਲੇ ਸੀਗੇ।
ਹੁਣ ਕੀ ਮੰਗ ਕੀ ਕਰਦੇ?
ਅਸੀਂ ਮੰਗ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਵੀ ਜਿਸ ਤਰ੍ਹਾਂ ਸਾਨੂੰ ਰਾਹ ਗਲੀ ਮੁੰਡਿਆਂ ਨੂੰ ਘੇਰ ਘੇਰ ਕੁੱਟਦੇ ਕਦੀ ਕਿਤੇ ਕਦੀ ਕਿਤੇ, ਤੇ ਇਹਨਾਂ ਨੂੰ ਇੱਕੇ ਦਮ ਠੱਲ ਪੈਣੀ ਚਾਹੀਦੀ ਹੈ। ਇਹ ਲੋਕਾਂ ਗੁੰਡਾਗਰਦੀ ਕਰਦੇ ਬਹੁਤ ਜ਼ਿਆਦਾ ਨਸ਼ਾ ਖਾ ਕੇ, ਤੇ ਪਤਾ ਹੀ ਨਹੀਂ ਕਿੱਧਰੋਂ ਕਮਲੇ ਬੋਲੇ ਹੋ ਕੇ ਆ ਜਾਂਦੇ ਆ।
ਉਧਰ ਜਦ ਇਸ ਮਾਮਲੇ ਨੂੰ ਲੈ ਕੇ ਦੂਜੀ ਧਿਰ ਤੋਂ ਜੋ ਕਿ ਸਿਵਲ ਹਸਪਤਾਲ ਕਰਿਆਲਾ ਵਿਖੇ ਦਾਖਲ ਹਰਪਾਲ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਦੇ ਹੋਏ ਕਿਹਾ ਕਿ ਗੁਰਪ੍ਰੀਤ ਸਿੰਘ ਡੇਢ ਮਹੀਨੇ ਤੋਂ ਉਹਨਾਂ ਦੇ ਨਾਲ ਕੰਮ ਕਰ ਰਿਹਾ ਤੇ ਨਸ਼ੇ ਪੱਤੇ ਦਾ ਆਦੀ ਹੈ ਤੇ ਹਰ ਰੋਜ਼ ਉਹ ਕੰਮ ਕਰਕੇ ਉਹਨਾਂ ਤੋਂ ਵੱਧ ਪੈਸੇ ਲੈ ਜਾਂਦਾ ਸੀ, ਜਿਸ ਕਰਕੇ ਉਸ ਵੱਲ ਪੈਂਤੀ ਸੌ ਚਾਰ ਹਜ਼ਾਰ ਰੁਪਇਆ ਬਣਿਆ ਹੋਇਆ ਸੀ ਅਤੇ ਗੁਰਪ੍ਰੀਤ ਸਿੰਘ ਹੁਣ ਉਹਨਾਂ ਦੇ ਨਾਲ ਕੰਮ ਤੇ ਵੀ ਨਹੀਂ ਸੀ ਜਾਂਦਾ। ਉਹਨਾਂ ਕਿਹਾ ਕਿ ਉਹ ਦੇਰ ਰਾਤ ਉਸੇ ਹੀ ਗਲੀ ਵਿੱਚ ਆਪਣੇ ਕਿਸੇ ਯਾਰ ਮਿੱਤਰ ਕੋਲ ਕਿਸੇ ਕੰਮ ਲਈ ਗਏ ਹੋਏ ਸੀ ਤਾਂ ਗੁਰਪ੍ਰੀਤ ਸਿੰਘ ਸਾਨੂੰ ਉੱਥੇ ਮਿਲ ਪਿਆ ਅਤੇ ਅਸੀਂ ਗੁਰਪ੍ਰੀਤ ਸਿੰਘ ਤੋਂ ਪੈਸੇ ਵਾਪਸ ਮੰਗੇ ਤਾਂ ਗੁਰਪ੍ਰੀਤ ਸਿੰਘ ਅੱਗੋਂ ਸਾਡੇ ਨਾਲ ਗਾਲੀ ਗਲੋਚ ਕਰਦਾ ਹੋਇਆ ਆਪਣੇ ਘਰ ਵਿੱਚ ਡਾਂਗ ਲੈ ਕੇ ਆਇਆ, ਜਿਸ ਨੇ ਆਉਂਦੇ ਸਾਰੇ ਹੀ ਉਸਦੇ ਸਿਰ ਵਿੱਚ ਮਾਰੀ ਡਾਂਗ ਅਤੇ ਉਸਦਾ ਸਿਰ ਪਾੜ ਦਿੱਤਾ ਅਤੇ ਇੰਨੇ ਚਿਰ ਨੂੰ ਇਹਨਾਂ ਦਾ ਸਾਰਾ ਪਰਿਵਾਰ ਆਣ ਕੇ ਉਹਨਾਂ ਦੀ ਕੁੱਟਮਾਰ ਕਰਨ ਲੱਗ ਪਿਆ, ਜਿਸ ਕਾਰਨ ਉਸਦੇ ਅਤੇ ਉਸਦੇ ਭਰਾ ਦੇ ਗੰਭੀਰ ਸੱਟਾਂ ਲੱਗੀਆਂ, ਜਿਸ ਦੀ ਇਤਲਾਹ ਉਹਨਾਂ ਵੱਲੋਂ ਪੁਲਿਸ ਚੌਂਕੀ ਸਭਰਾ ਵਿਖੇ ਦਿੱਤੀ ਗਈ ਹੈ, ਪਰ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਹੈ।
ਵੀਰ ਆਪਣਾ?
ਸਰ, ਮੇਰਾ ਨਾਮ ਹਰਪਾਲ ਸਿੰਘ ਜੀ, ਸਭਰਾ ਜੀ।
ਕਿਹੜਾ ਪਿੰਡ ਜੀ? ਇੱਕ ਕਵਲਪ੍ਰੀਤ ਕੌਰ ਹੈ ਪਰ ਤੁਹਾਡੇ ਪਿੰਡ ਦੇ ਸਭਰਾਂ ਦੀ, ਕਿ ਉਹਨੇ ਦੋਸ਼ ਲਾਏ ਆ ਤੁਹਾਡੇ ਤੇ ਕਿ ਉਸ ਦਾ ਘਰ ਵਾਲਾ ਤੁਹਾਡੇ ਕੋਲ ਕੰਮ ਕਰਦਾ ਸੀ ਤੇ ਪੰਜ ਸੌ ਰੁਪਈਆ ਤੁਹਾਡਾ ਦੇਣ ਵਾਲਾ ਸੀ ਤੇ ਤੁਸੀਂ ਘਰ ਵਿੱਚ ਪੈਸੇ ਮੰਗਣ ਆਏ ਤੇ ਜ਼ਬਰਦਸਤੀ ਐਲ ਸੀ ਡੀ ਲਾਉਣ ਲੱਗ ਪਏ ਤੇ ਉਸ ਦੀ ਅਤੇ ਉਸ ਦੇ ਸਾਰੇ ਪਰਿਵਾਰ ਦੀ ਕੁੱਟਮਾਰ ਕੀਤੀ।
ਸਰ, ਇਹ ਬੰਦੇ ਨੇ ਸਰ ਮੇਰੇ ਕੋਲ ਚਾਰ ਪੰਜ ਵਾਰੀ ਪੈਸੇ ਲੈ ਕੇ ਸਰ ਅਤੇ ਦੂਜੇ ਬੰਦਿਆਂ ਨਾਲ ਕੰਮ ਕਰਨ ਚਲੇ ਜਾਂਦਾ ਰਿਹਾ ਜੀ। ਇਹਨੇ ਚਾਰ ਪੰਜ ਵਾਰੀ ਮੈਨੂੰ ਖਰਾਬ ਕੀਤਾ ਜੀ। ਇਹਦੇ ਕੋਲ ਸਰ ਮੈਂ ਛੱਤੀ ਸੌ ਰੁਪਈਆ ਲੈਣਾ ਜੀ। ਰਾਤ ਮੈਂ ਗੁਰਮੀਤ ਦੇ ਘਰੋਂ ਨਿਕਲਿਆ, ਇਹਨਾਂ ਪਲਾਨ ਬਣਾਇਆ ਸਰ, ਇਹਨੇ ਮੇਰੇ ਕੋਲ ਪੈਸੇ ਮੰਗੇ ਰਾਤ। ਇਹਨੂੰ ਮੈਂ ਕਿਹਾ, ਵੀਰ ਜੀ, ਮੇਰੇ ਕੋਲ ਇਸ ਟਾਈਮ ਪੈਸੇ ਨਹੀਂ ਹੈਗੇ, ਸਵੇਰੇ ਮੇਰੇ ਨਾਲ ਕੰਮ 'ਤੇ ਜਾਏਗਾ, ਮੈਂ ਤੈਨੂੰ ਪੈਸੇ ਦੇ ਦੂੰਗਾ। ਠੀਕ ਹੈ ਜੀ। ਇਸ ਤੋਂ ਬਾਅਦ ਇਹਦਾ ਭਰਾ ਬੋਲਿਆ ਵੀ ਇਹਦੇ ਕੋਲ ਪੈਸੇ ਮੰਗਦਾ ਨਾ ਕੋ ਮੇਰੇ ਕੋਲ ਪੈਸੇ ਲੈ ਲਾ। ਅਤੇ ਮੈਂ ਭਾਜੀ ਉਹਨੂੰ ਕਿਹਾ ਵੀ ਚੱਲ ਤੂੰ ਪੈਸੇ ਦੇ ਦੇ। ਇੰਨੀ ਗੱਲ ਤੋਂ ਭਾਜੀ ਉਹਨੇ ਡਾਂਗ ਕੱਢ ਕੇ ਲਿਆਂਦੀ ਆ, ਸਾਰਾ ਪਰਿਵਾਰ ਭਾਜੀ ਮੇਰੇ ਗਲ ਪੈ ਗਿਆ ਅਤੇ ਮੇਰੇ ਭਰਾ ਦੇ ਗਲ ਪੈ ਗਿਆ। ਉਹਨੇ ਭਾਜੀ ਸਿਰ 'ਚ ਸਾਡੇ ਸੱਟ ਲਾਈ ਆ, ਇੱਕ ਮੇਰੇ ਭਰਾ ਦੀ ਉਂਗਲ ਤੋੜੀ ਹੈ ਜੀ। ਕਹਿਣ ਨੂੰ ਭਾਜੀ ਉਹ ਜੋ ਮਰਜ਼ੀ ਕਹੀ ਜਾਣ, ਬਾਕੀ ਜੋ ਸੱਚਾਈ ਆ ਤੁਸੀਂ ਲਾਗੇ ਬੰਨਿਓ ਪਤਾ ਕਰ ਸਕਦੇ। ਜਿਹਦੇ ਮੈਂ ਘਰੋਂ ਨਿਕਲਿਆ ਉਹਨਾਂ ਦੇ।
ਉੱਥੇ ਜਿਹੜਾ ਇੱਟ ਰੋੜਾ ਇੰਨਾ ਖਿਲ ਰਿਹਾ, ਗੱਡੀ ਭੱਜੀ, ਪੱਖੇ ਟੁੱਟੇ ਨੇ, ਉਹ ਕੀ ਮਾਮਲਾ ਹੈ? ਉਹ ਤੁਹਾਡੇ ਵੱਲੋਂ ਨਹੀਂ ਇੱਟ ਰੋੜਾ ਚਲਾਇਆ ਗਿਆ? ਕਹਿੰਦੇ ਕਿ ਪੰਜੀ ਤੋਂ ਤੀਹ ਬੰਦੇ ਆਣ ਕੇ ਗੱਲ ਪਏ ਨੇ।
ਸਰ ਨਹੀਂ ਸਰ, ਸਰ ਜਦੋਂ ਇਹਨਾਂ ਮੇਰੇ ਸਿਰ 'ਚ ਸੱਟ ਮਾਰੀ ਆ ਸਰ, ਮੈਂ ਬੇਹੋਸ਼ ਹੋ ਗਿਆ, ਮੈਨੂੰ ਕੁਛ ਪਤਾ ਨਹੀਂ ਲੱਗਿਆ ਵੀ ਕੀ ਹੋਇਆ ਵਾ। ਇਸ ਬਾਰੇ ਸਰ ਮੈਨੂੰ ਕੁਛ ਪਤਾ ਨਹੀਂ ਲੱਗਿਆ।
ਤੁਹਾਡਾ ਘਰ ਉੱਥੇ ਲਾਗੇ ਹੀ ਹੈ?
ਹਾਂਜੀ ਸਰ, ਲੱਗ ਗਈ ਹੈ।
ਉਧਰ ਇਸ ਮਾਮਲੇ ਨੂੰ ਲੈ ਕੇ ਜਦ ਪੁਲਿਸ ਚੌਂਕੀ ਸਭਰਾ ਦੇ ਇੰਚਾਰਜ ਬਲਜਿੰਦਰ ਸਿੰਘ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕੈਮਰੇ ਦੇ ਅੱਗੇ ਆਉਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਜਦ ਇਸ ਸੰਬੰਧੀ ਫੋਨ ਤੇ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਆਪਣਾ ਪੱਲਾ ਝਾੜਦੇ ਹੋਏ ਕਿਹਾ ਕਿ ਮੇਰੀ ਸੀਐਮ ਡਿਊਟੀ ਹੈ ਅਤੇ ਇਹਨਾਂ ਦੋ ਧਿਰਾਂ ਦੀਆਂ ਕੋਈ ਵੀ ਦਰਖਾਸਤਾਂ ਜਾਂ ਹਸਪਤਾਲ ਚੋਂ ਐਮਐਲਆਰ ਉਹਨਾਂ ਕੋਲ ਨਹੀਂ ਆਈ ਹੈ, ਅਸੀਂ ਇਸ ਵਿੱਚ ਕੁਝ ਨਹੀਂ ਕਰ ਸਕਦੇ।